ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਕੁੜੀ ਲੁਧਿਆਣੇ ਤੋਂ ਤੇ ਕੁੜੀ ਹੈਗੀ ਆ ਕੈਨੇਡਾ ਦੀ PR ਤੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ ਜੀ, ਵਿਆਹ ਵਧੀਆ ਕਰਨਗੇ। ਮੁੰਡਾ ਕੈਨੇਡਾ ਦੇ ਵਿੱਚ ਹੀ ਚਾਹੀਦਾ ਆਪਾਂ ਨੂੰ, ਵਰਕ ਪਰਮਿਟ ਤੇ ਹੋਵੇ, ਚਾਹੇ ਮੁੰਡਾ PR ਹੋਵੇ, ਚਾਹੇ ਵਰਕ ਪਰਮਿਟ ਤੇ। ਤੇ ਵਧੀਆ ਤਗੜਾ ਵਿਆਹ ਕਰਨਾ ਜੀ ਇਹਨਾਂ ਨੇ ਤੇ ਆਪਦੇ ਕੋਲੇ ਵੀ ਵਧੀਆ ਜ਼ਮੀਨ ਹੈ ਇਹਨਾਂ ਕੋਲੇ, ਕੋਈ ਕੁੜੀ ਦੀ ਮੰਗ ਡਿਮਾਂਡ ਨਹੀਂ ਹੈਗੀ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਨੰਬਰ ਛੱਡੋ ਇਨਬਾਕਸ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਕੁੜੀ ਲੁਧਿਆਣੇ ਤੋਂ ਤੇ ਕੁੜੀ ਹੈਗੀ ਆ ਕੈਨੇਡਾ ਦੀ PR ਤੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ ਜੀ, ਵਿਆਹ ਵਧੀਆ ਕਰਨਗੇ। ਮੁੰਡਾ ਕੈਨੇਡਾ ਦੇ ਵਿੱਚ ਹੀ ਚਾਹੀਦਾ ਆਪਾਂ ਨੂੰ, ਵਰਕ ਪਰਮਿਟ ਤੇ ਹੋਵੇ, ਚਾਹੇ ਮੁੰਡਾ PR ਹੋਵੇ, ਚਾਹੇ ਵਰਕ ਪਰਮਿਟ ਤੇ। ਤੇ ਵਧੀਆ ਤਗੜਾ ਵਿਆਹ ਕਰਨਾ ਜੀ ਇਹਨਾਂ ਨੇ ਤੇ ਆਪਦੇ ਕੋਲੇ ਵੀ ਵਧੀਆ ਜ਼ਮੀਨ ਹੈ ਇਹਨਾਂ ਕੋਲੇ, ਕੋਈ ਕੁੜੀ ਦੀ ਮੰਗ ਡਿਮਾਂਡ ਨਹੀਂ ਹੈਗੀ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਨੰਬਰ ਛੱਡੋ ਇਨਬਾਕਸ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮੁੰਡਾ ਅਮਰੀਕਾ ਦਾ ਸਿਟੀਜ਼ਨ, ਦੋ ਭਾਈ ਸਕੇ ਨੇ ਜੀ, ਜੇ ਦੋ ਭੈਣਾਂ ਮਿਲਦੀਆਂ ਨੇ ਤਾਂ ਕੋਈ ਚੱਕਰ ਨਹੀਂ ਹੈਗਾ। ਤੇ ਮੁੰਡੇ ਦੀ ਉਮਰ ਹੈਗੀ ਹੈ, ਮੁੰਡਾ ਹੈਗਾ 92 ਦਾ ਬੋਰਨ ਤੇ ਛੋਟਾ 96 ਦਾ ਬੋਰਨ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅਮਰੀਕਾ ਦੇ ਵਿੱਚ ਕੁੜੀਆਂ ਮਿਲਦੀਆਂ ਨੇ ਤਾਂ ਬਾਹਲਾ ਵਧੀਆ, ਨਹੀਂ ਇੱਧਰ ਵੀ ਦੋ ਸਕੀਆਂ ਭੈਣਾਂ ਹੋਣ ਇੱਕ ਘਰ ਚੋਂ ਤਾਂ ਭੈਣ ਹੁਣੀ ਵੀਰ ਹੁਣੀ ਰਿਸ਼ਤਾ ਲੈ ਲੈਣਗੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਇੱਧਰ ਅਬੋਹਰ ਏਰੀਏ ਦੇ ਵਿੱਚੋਂ ਮੁੰਡਾ, 45 ਕੁ ਸਾਲ ਉਮਰ ਹੈ ਜੀ ਵੀਰ ਦੀ ਤੇ ਵੀਰ ਦੀ ਘਰ ਵਾਲੀ ਦੀ ਵੀ ਡੈਥ ਹੋਈ ਹੋਈ ਹੈ, ਬੱਚੇ ਦੀ ਵੀ ਡੈਥ ਹੋ ਗਈ ਸੀਗੀ ਤੇ 40 ਕਿੱਲੇ ਵੀਰ ਕੋਲੇ ਜ਼ਮੀਨ ਹੈ ਤੇ ਆਪਾਂ ਨੂੰ ਚਾਹੀਦੀ ਹੈ ਜੀ 40 ਤੋਂ ਪਲੱਸ ਹੋਵੇ ਕੁੜੀ ਤੇ ਕੁੜੀ ਵਧੀਆ ਘਰੋਂ ਹੋਵੇ। 40 ਕਿੱਲੇ ਵੀਰ ਨੂੰ ਪੈਲੀ ਆਉਂਦੀ ਹੈ, ਮਾਂ ਪਿਓ ਤੇ ਇੱਕ ਵੀਰ, ਬਸ ਤਿੰਨ ਜਾਣੀ ਨੇ ਘਰ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ, ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ, ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੈਣੀ ਸਿੱਖਾਂ ਦਾ ਮੁੰਡਾ ਜੀ। 45 ਕੁ ਸਾਲ ਉਮਰ ਹੈ ਵੀਰ ਦੀ। ਆਪਾਂ ਨੂੰ ਕੁੜੀ ਦੋ ਕਾਸਟਾਂ ਛੱਡ ਕੇ ਜਿਹੜੀ ਮਰਜ਼ੀ ਚੱਲੂਗੀ ਜੀ। ਤੇ ਵੀਰ ਉੱਥੇ ਟਰਾਲਾ ਚਲਾਉਂਦਾ ਇੰਗਲੈਂਡ ਦੇ ਵਿੱਚ, ਪੱਕਾ ਤੇ ਵਧੀਆ ਜ਼ਮੀਨ ਜਾਇਦਾਦ ਵੀ ਹੈਗੀ ਆ, ਪਲਾਟ ਵਗੈਰਾ ਹੈਗੇ ਨੇ ਵੀਰ ਕੋਲੇ ਤੇ ਡਿਵੋਰਸੀ ਹੈ ਵੀਰ। ਆਪਾਂ ਨੂੰ ਕੁੜੀ ਵੀ ਡਿਵੋਰਸੀ ਚਾਹੀਦੀ ਹੈ ਜੀ। ਵੀਰ ਕੋਲੇ ਮੁੰਡੇ ਨੇ ਦੋ, ਆਪਦੇ ਪੈਰਾਂ ਸਿਰ ਨੇ ਤੇ ਆਪਾਂ ਨੂੰ ਉਹ ਵੀਰ ਵਾਸਤੇ ਲੜਕੀ ਚਾਹੀਦੀ ਹੈ ਵੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ 28 ਕੁ ਸਾਲ ਦੀ ਕੁੜੀ ਆਈ ਆ ਜੀ ਜੱਟਾਂ ਦੀ ਆਪਣੇ ਕੋਲੇ। ਭੈਣ ਨੂੰ 4 ਕਿੱਲੇ ਪੈਲੀ ਆਉਂਦੀ ਹੈ ਤੇ ਮੁੰਡਾ ਆਪਾਂ ਨੂੰ ਮੁਲਾਜ਼ਮ ਚਾਹੀਦਾ ਜੀ। 5-4 ਕਿੱਲਿਆਂ ਦੇ ਵਿੱਚ ਮੁੰਡਾ ਮੁਲਾਜ਼ਮ ਹੋਵੇ ਤੇ ਮੁੰਡਾ 30, 31, 32 ਸਾਲ ਤੱਕ ਚੱਲ ਜੂਗਾ, ਜ਼ਿਆਦਾ ਉਮਰ ਮੁੰਡੇ ਦੀ ਵੱਡੀ ਨਾ ਹੋਵੇ। ਤੇ ਏਰੀਆ ਆਪਾਂ ਨੂੰ ਇੱਧਰ ਸੰਗਰੂਰ ਦੇ ਲਾਗੇ ਛਾਗੇ ਹੀ ਚਾਹੀਦਾ ਮੁੰਡਾ। ਭੈਣ ਧੂਰੀ ਤੋਂ ਹੈ ਜੀ। ਵੀਡੀਓ ਨੂੰ ਦੱਬ।